ਬੇਜ਼ੁਬਾਨਾਂ ਦੀ ਮਦਦ ਕਰਨੇ ਵਾਲੇ ਵੀ ਜਿਹੜੇ ਆ ਵੱਖਰੇ ਹੁੰਦੇ ਨੇ ਤੇ ਆਹ ਦੇਖੋ ਵੀਡੀਓ ਦੇ ਵਿੱਚ ਇੱਕ ਇਨਸਾਨੀਅਤ ਦਾ ਰੂਪ ਬਣ ਕੇ ਇਹ ਲੋਕ ਜਿਹੜੇ ਨੇ ਉਹ ਬੇਜ਼ੁਬਾਨਾਂ ਦੀ ਸੇਵਾ ਕਰ ਰਹੇ ਨੇ। ਕਿਵੇਂ ਸੇਵਾ ਕਰ ਰਹੇ ਆ, ਉਹ ਨਿਸ਼ਕਾਮ ਸੇਵਾ ਕਿਵੇਂ ਲੇਖੇ ਲੱਗਦੀ ਆ। ਵੀਡੀਓ ਪਹਿਲਾਂ ਤਾਂ ਚਲਦੀ ਚਲਦੀ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਆ। ਆਓ ਪਹਿਲਾਂ ਵੀਡੀਓ ਦੇਖ ਲਓ ਕਿ ਕਿਵੇਂ ਛੋਟੇ ਛੋਟੇ ਜਿਹੜੇ ਜਾਨਵਰ ਨੇ ਉਹਨਾਂ ਨੂੰ, ਚਾਹੇ ਉਹ ਚੱਲ ਫਿਰ ਨਹੀਂ ਸਕਦੇ, ਪਰ ਉਹਨਾਂ ਦੀ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ। ਇਹ ਸੇਵਾ ਕਹਿ ਸਕਦੇ ਆ ਵੀ ਕਿਸੇ ਨਿਸਵਾਰਥ ਜਿਹੜੀ ਹੁੰਦੀ ਹੈ, ਵੀ ਕਿਸੇ ਸਵਾਰਥ ਦੇ ਲਈ ਨਹੀਂ, ਇਨਸਾਨੀਅਤ ਸਮਝਦੇ ਹੋਏ ਜਿਹੜੀ ਹੈ ਇਹ ਸੇਵਾ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਇਹ ਵੀਡੀਓ ਦੇ ਵਿੱਚ ਵੀ ਕਿਵੇਂ ਲਾਈਨ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਖਾਣਾ ਪਰੋਸਿਆ ਜਾ ਰਿਹਾ। ਤੇ ਹੁਣ ਤੁਸੀਂ ਦੇਖੋਗੇ ਇਸ ਵੀਡੀਓ ਦੇ ਵਿੱਚ ਵੀ ਕਿਵੇਂ ਨੇ ਜਿਹੜੇ ਇੱਕ ਇੱਕ ਕਰਕੇ ਜਿਹੜੇ ਜਾਨਵਰ ਨੇ, ਚਾਹੇ ਉਹ ਚੱਲ ਫਿਰ ਨਹੀਂ ਸਕਦੇ, ਚਾਹੇ ਕੁਝ ਸਹੀ ਵੀ ਨੇ, ਪਰ ਸਾਰਿਆਂ ਦੀ ਸੇਵਾ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ, ਕਿੰਨਾ ਜਿਹੜਾ ਇਹਨਾਂ ਨੂੰ ਖਾਣਾ ਕਿਸ ਤਰੀਕੇ ਦੇ ਨਾਲ ਪਰੋਸਿਆ ਜਾ ਰਿਹਾ ਹੈ। ਤੇ ਕਹਿੰਦੇ ਨਹੀਂ ਹੁੰਦੇ ਵੀ ਬੇਜ਼ਬਾਨਾਂ ਦੀ ਸੇਵਾ ਜਿਹੜਾ ਕਰਦਾ ਹੈ ਤਾਂ ਉਹਦੇ ਜਿਹੜਾ ਕਰਮ ਖੁੱਲ੍ਹ ਜਾਂਦੇ ਨੇ। ਤਾਂ ਦੇਖੋ ਤੁਸੀਂ, ਇੱਕ ਆਸ਼ਰਮ ਬਣਿਆ ਹੋਇਆ ਜਿੱਥੇ ਸਾਰੇ ਜਾਨਵਰਾਂ ਨੂੰ ਜਿਹੜਾ ਖਾਣਾ ਪੀਣਾ ਦਿੱਤਾ ਜਾ ਰਿਹਾ। ਦੇਖੋ ਜੀ, ਇਹ ਸਾਰੇ ਜਿੰਨੇ ਵੀ ਜਾਨਵਰ ਨੇ ਸਾਰੇ ਕਹਿ ਸਕਦੇ ਆ ਵੀ ਅੰਗਹੀਨ ਨੇ, ਚੱਲ ਫਿਰ ਨਹੀਂ ਸਕਦੇ, ਪਰ ਇਹਨਾਂ ਦੀ ਜਿਹੜੀ ਆ ਬੇਜ਼ਬਾਨਾਂ ਦੀ ਮਦਦ ਕਰਕੇ ਕਿੰਨਾ ਪੁੰਨ ਦਾ ਕੰਮ ਜਿਹੜਾ ਲੋਕ ਕਮਾ ਰਹੇ ਨੇ। ਤੇ ਆਹ ਦੇਖੋ ਤੁਸੀਂ, ਇੱਕ ਆਸ਼ਰਮ ਹੈ ਸਪੈਸ਼ਲ ਇਹ ਜਾਨਵਰਾਂ ਦੇ ਲਈ ਹੈ, ਜਿੰਨੇ ਵੀ ਫਿਜ਼ੀਕਲੀ ਡਿਸੇਬਲਡ ਡੌਗਸ ਨੇ ਉਹਨਾਂ ਦੇ ਲਈ ਇਹ ਆਸ਼ਰਮ ਬਣਿਆ ਹੋਇਆ ਤੇ ਸਾਰਿਆਂ ਦੀ ਸੇਵਾ ਜਿਹੜੀ ਆ ਬਖੂਬੀ ਕੀਤੀ ਜਾ ਰਹੀ ਆ। ਤਾਂ ਹੁਣ ਦੋਸਤੋ, ਵੀਡੀਓ ਦੇਖ ਕੇ ਤੁਹਾਡੇ ਜੋ ਸਮਝ ਲੱਗਿਆ ਉਹ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਜਾਨਵਰਾਂ ਨੂੰ ਜਾਨਵਰ ਸਮਝਦੇ ਨੇ। ਇਹਨਾਂ ਦੇ ਵੀ ਦਿਲ ਹੁੰਦਾ ਹੈ ਵੀ ਬੇਜ਼ੁਬਾਨ ਹਰ ਇੱਕ ਗੱਲ ਨੂੰ ਸਮਝਦੇ ਨੇ, ਜੇ ਤੁਸੀਂ ਆਪਣੇ ਤਰੀਕੇ ਨਾਲ ਸਮਝਾਉਣਾ ਚਾਹੋ ਤਾਂ। ਤਾਂ ਹੁਣ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।